ਧਰਮ ਹੇਠਾਂ ਕੈਮਰਾ ਮਾਰ ਕੇ ਨਾ। ਲੈ ਮਿੱਤਰੋ, ਪੂਰੇ ਜਿਵੇਂ ਕਹਿੰਦੀ ਯਾਰ ਹੇਠਾਂ ਕੰਪਾਊਂਡ ਕੰਪੂਡ ਮਾਰਿਆ ਹੋਇਆ ਵੀ ਸ਼ੌਂਕ ਨਾਲ ਰੱਖੀ ਹੋਈ ਆ ਬਾਈ, ਹਨਾ?
ਹਾਂਜੀ ਹਾਂ।
ਯਾਰ ਪੂਰੇ ਸ਼ੌਂਕ ਨਾਲ। ਕਿਹੜੇ ਆਪਣੇ ਮਿਸਤਰੀ ਦੀ ਬਣਾਈ ਹੋਈ ਆ ਬਾਈ?
ਇਹ ਭਵਾਨੀਗੜ੍ਹ ਬਣੀ ਹੋਈ ਆ ਵੀਰੇ।
ਭਵਾਨੀਗੜ੍ਹ ਵਾਲਿਆਂ ਦੀ।
ਹਾਂ, ਇਹ ਪੂਰੀ ਆਪਣੀ ਹੈਵੀ ਵਾਲੀ ਹੈ।
ਹਾਂ, ਓਕੇ। ਚੱਲ ਸਪੋਰਟਾਂ ਤਾਂ ਹੁਣ ਹੈਗੀ ਨੇ ਇਹਦੀ ਹੈਵੀ ਚ, ਹਨਾ? ਤੇ ਆਪਾਂ ਨੂੰ ਦੱਸਦੀ ਆ ਆ ਵੀ ਮਤਲਬ ਜਿਵੇਂ ਕਹਿੰਦੀ ਜਿਹੜੇ ਕਾਰਨਰ ਨੇ, ਹਨਾ, ਤੇ ਪੂਰੇ ਹੈਵੀ ਚ ਹੀ ਬਣਾਏ ਹੋਏ ਆ, ਖੂੰਜਿਆਂ ਤੋਂ ਕੋਈ ਚੀਜ਼ ਹਿਲਦੀ ਹੁੰਦੀ ਆ। ਉਸਤਾਦ ਕਾਹਦੇ ਵਾਸਤੇ ਹੁੰਦੀ ਆ ਵੀ ਖਿੱਚਣ ਵਾਸਤੇ?
ਇਹ ਆਪਣੇ ਹਾਂ, ਜੇ ਟਰਾਲੀ ਖੁੱਭ ਜੇ ਤਾਂ ਟੋਚਨ ਤੋਂ ਇੱਥੋਂ ਪਾਵੇ, ਟਰੈਕਟਰ ਤੋਂ ਨਾ ਪਾਵੇ ਕਿਤੋਂ ਵੀ।
ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਈ ਯਾਰ ਕੋਈ ਟਰਾਲੀ ਨਹੀਂ ਸਾਨੂੰ ਲੱਭ ਕੇ ਦਿੰਦਾ। ਸੱਜਣੋ, ਟਰਾਲੀ ਵੀ ਤੁਹਾਨੂੰ ਲੱਭ ਕੇ ਦਿੱਤੀ ਆ, ਟਰਾਲੀ ਨਹੀਂ ਕਹਿ ਸਕਦੇ ਉਹਨੂੰ, ਇੱਕ ਨਾ ਗਹਿਣਾ ਕਹਿ ਸਕਦੇ ਆ। ਵੀ ਅੱਜ ਤੱਕ ਜਿੰਨੀਆਂ ਟਰਾਲੀਆਂ ਸੇਲ ਕੀਤੀਆਂ ਨੇ, ਵੈਸੇ ਜਿੰਨੀਆਂ ਵੀ ਸੇਲ ਕੀਤੀਆਂ ਨੇ, ਸਾਰੇ ਭਰਾ ਬਹੁਤ ਖੁਸ਼ ਹੋਏ ਨੇ। ਪਰ ਜਿਹੜਾ ਭਰਾ ਇਹ ਟਰਾਲੀ ਲੈ ਕੇ ਜਾਊ ਨਾ ਸੱਜਣੋ, ਉਹ ਵਾਕਈ ਖੁਸ਼ ਹੋਊ, ਕਿਉਂਕਿ ਅੱਜ ਸਭ ਤੋਂ ਹੈਵੀ ਟਰਾਲੀ ਲੈ ਕੇ ਆਏ ਆਪਾਂ, ਪੂਰੀ ਹੈਵੀ ਬਣੀ ਹੋਈ ਆ। ਜਿਹੜੇ ਭਰਾ ਨੇ ਜਿਹੜੇ ਵੀ ਕੰਮ ਤੇ ਲਾਉਣੀ ਹੋਈ, ਬੇਝਿਜਕ ਹੋ ਕੇ ਲਾ ਲਿਓ ਯਾਰ, ਹਨਾ? ਕਦੇ ਨਾ ਪੈਸੇ ਲਾ ਕੇ ਤੁਹਾਨੂੰ ਪਿੱਛੇ ਦੇਖਣ ਦੀ ਲੋੜ ਨਹੀਂ, ਪਤਾ ਲੱਗੂ ਵੀ ਯਾਰ ਵਾਕਈ ਜੇ ਪੈਸੇ ਲੱਗਿਆ ਤਾਂ ਕਿਸੇ ਫਿਰ ਚੰਗੀ ਚੀਜ਼ ਤੇ ਲੱਗੇ ਹੋਇਆ। ਲੋਕ ਵੀ ਪੁੱਛਣਗੇ ਬਾਈ ਕਿੱਥੋਂ ਲੱਭ ਕੇ ਲਿਆਂਦੀ ਹੈ, ਪਰ ਖੁਸ਼ ਹੋ ਕੇ ਦੱਸ ਦਿਓ, ਕਿਉਂਕਿ ਪੂਰੇ ਯਕੀਨਨ ਭਰਾ ਨੇ, ਪੂਰੀ ਤਸੱਲੀ ਵਾਲੇ ਭਰਾ ਨੇ, ਜਿਹੜੇ ਭਰਾਵਾਂ ਲਵੇ ਤੁਹਾਨੂੰ ਅੱਜ ਲੈ ਕੇ ਆਇਆ। ਤੇ ਅੱਜ ਖੜੇ ਆ ਸੱਜਣੋ ਆਪਾਂ ਸ਼ਹਿਰ ਧਨੌਲੇ ਤੇ ਬਾਈ ਗੁਰਵਿੰਦਰ ਦੇ ਘਰੇ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਲੈ ਪਹਿਲਾਂ ਤਾਂ ਮਾਈਕ ਲਾ ਲਿਓ। ਆਪਾਂ ਸਰੋਤੇ ਨੂੰ ਇਹ ਗੱਲ ਕਹੀ ਆ, ਮੈਂ ਕਿਹਾ ਵੀ ਜਿਹੜਾ ਵੀ ਭਰਾ ਲੈ ਕੇ ਜਾਊ ਯਾਦ ਹੀ ਰੱਖੂ।
ਹਾਂਜੀ।
ਸਹੀ ਗੱਲ ਆ ਨਾ?
ਹਾਂਜੀ ਹਾਂ।
ਤੇ ਦਿਖਾ ਦਈਏ ਫਿਰ ਕਿਹੜੀ ਆਈਟਮ ਆ?
ਹਾਂਜੀ ਹਾਂ, ਦਿਖਾਓ।
ਲੈ ਵੀ ਧਰਮਿਆ ਮਾਰ ਕੇ ਕੈਮਰਾ, ਪਹਿਲਾਂ ਚਾਰੇ ਪਾਸੇ ਨਾ ਪੂਰਾ ਧਿਆਨ ਬਣਾ ਦੇ, ਫੇਰ ਆਪਾਂ ਦੱਸਾਂਗੇ ਵੀ ਕਿੱਥੋਂ ਵਾਲਿਆਂ ਦੀ ਇਹ ਬਣੀ ਹੋਈ ਆ, ਕਿੰਨਾ ਕੁ ਇਹਦਾ weight ਆ, ਹਨਾ, ਟਾਇਰ ਇਹਦੇ ਕਿੱਦਾਂ ਦੇ ਨੇ ਤੇ ਕਿਹੋ ਜਿਹਾ ਇਹ ਚ ਫਰਸ਼ ਲੱਗਿਆ ਹੋਇਆ, ਕਿੱਦਾਂ ਦੀ ਹੁੱਕ ਆ, ਕਿੰਨੇ ਨੱਟੀ ਹੱਬ ਆ, ਸਾਰਾ ਕੁਝ ਦੱਸ ਦਾਂਗੇ। ਲੈ ਰੂਹ ਖੁਸ਼ ਹੋ ਜੇ ਪਹਿਲਾਂ ਦੇਖਣ ਵਾਲਿਆਂ ਦੀ। ਦਿਖਾ ਦੇ ਕਰਾਂ, ਤਸੱਲੀ ਕਰਾ ਦੇ, ਹਨਾ। ਬਲਦਾਂ ਦੀ ਜੋੜੀ ਵੈਸੇ ਨਾ ਜਿਵੇਂ ਅੱਗੇ ਲੋਕ ਲਿਖਾਉਂਦੇ ਹੁੰਦੇ ਸੀ ਵੀ ਜੈ ਕਿਸਾਨ ਜੈ ਜਵਾਨ, ਹਨਾ, ਤੇ ਸਭ ਤੋਂ ਜਿਵੇਂ ਕਿ ਵਿਰਾਸਤ ਨੂੰ ਸਾਂਭੀ ਹੋਇਆ ਉਹ ਲੋਗੋ ਲੱਗਿਆ ਹੋਇਆ। ਤੇ ਬਾਈ ਗੁਰਵਿੰਦਰ ਦੇ ਸੱਜਣੋਂ ਘਰੇ ਖੜੇ ਆ, ਤਾਂ ਪਹਿਲੇ ਆਪਾਂ ਹੁਣ ਪੂਰੀ ਜਾਣਕਾਰੀ ਲੈ ਲੈਂਦੇ ਆ। ਉਸਤਾਦ ਪਹਿਲਾਂ ਤਾਂ ਇਹ ਦੱਸੀ ਵੀ ਇਹਨੂੰ ਕਿੰਨੇ ਇੰਚੀ ਆਪਣੀ ਜਿਹੜੀ ਚਾਸੀ ਲੱਗੀ ਹੋਈ ਆ?
ਦਸ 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 ਇੰਚੀ ਚਾਸੀ ਲੱਗੀ ਹੋਈ ਹੈ।
ਦਸ ਇੰਚੀ ਚਾਸੀ ਲੱਗੀ ਹੋਈ ਆ, ਹਨਾ?
ਹਾਂ।
ਤੇ ਓਕੇ, ਲੈ ਵੀ ਮਿੱਤਰੋ ਵਾਕਈ ਦੱਸਦੀ ਆ, ਹਨਾ। ਤੇ ਹੋਰ ਵੀ ਇਹਨੂੰ ਵੀਰੇ ਸਪੋਰਟਾਂ ਕਿੰਨੀਆਂ ਲੱਗੀ ਹੋਈਆਂ ਨੇ? ਇਹ ਸਪੋਰਟਾਂ ਕਿੰਨੀਆਂ ਨੇ ਹੇਠਾਂ ਇਹਦੇ?
ਇਹਨਾਂ ਨੂੰ ਚੌਦਾਂ ਸਪੋਰਟਾਂ ਲੱਗੀਆਂ ਹੋਈਆਂ ਨੇ।
ਚੌਦਾਂ ਪੱਤੇ ਲੱਗੇ ਹੋਏ ਆ।
ਹਾਂਜੀ।
ਧਰਮ ਹੇਠਾਂ ਕੈਮਰਾ ਮਾਰ ਕੇ ਨਾ। ਲੈ ਮਿੱਤਰੋ ਪੂਰੇ ਜਿਵੇਂ ਕਹਿੰਦੀ ਯਾਰ ਹੇਠਾਂ ਕੰਪਾਊਂਡ ਕੰਪੂਡ ਮਾਰਿਆ ਹੋਇਆ ਵੀ ਸ਼ੌਂਕ ਨਾਲ ਰੱਖੀ ਹੋਈ ਆ ਬਾਈ, ਹਨਾ?
ਹਾਂਜੀ ਹਾਂ।
ਇਹਨੂੰ ਕਿਹੜੇ ਕੰਮ ਤੇ ਵਰਤਦੇ ਹੋ ਟਰਾਲੀ ਨੂੰ, ਪਹਿਲਾਂ ਤਾਂ ਇਹ ਦੱਸਿਓ।
ਆਪਾਂ ਬਸ ਆਪਦੇ ਘਰ ਲਈ ਵਰਤਦੇ ਹਾਂ, ਚਾਰ ਚੂਰ ਚਾਰ ਚੂਰ ਪਾਈਦਾ ਕਿਤੇ ਬਸ ਜਾਂ ਮਿੱਟੀ ਢੋ ਲਈਦੀ ਆ ਕਿਤੇ ਨਾ ਕਿਤੇ।
ਅਸਾ ਘਰ ਲਈ ਵਰਤਦੇ ਹੋ। ਓਕੇ ਓਕੇ, ਅਸਾ ਕਿਰਾਇਆ ਨਹੀਂ ਲਾਉਂਦੇ ਤੇ?
ਕਿਰਾਇਆ ਨਹੀਂ ਲਾਉਂਦੇ, ਜਾਂ ਆਪਦਾ ਦੋ ਦੋ ਸੀਜ਼ਨ ਤੂੜੀ ਦੇ ਵਾਲੀ ਦੇ ਲਾਏ ਨੇ, ਮਸ਼ੀਨ ਤੇ ਲੱਗੀ ਆ।
ਅੱਛਾ, ਤੂੜੀ ਵਾਲੇ ਤੇ ਤਾਂ ਜਾਂਦੀ ਕਿਤੇ ਨਹੀਂ, ਤੂੜੀ ਤੇ ਤਾਂ ਇਹ ਮੇਰੇ ਹਿਸਾਬ ਨਾਲ ਵੀ ਤਿੰਨ ਚਾਰ ਪੀੜ੍ਹੀਆਂ ਕੱਢ ਜੇ।
ਹਾਂ
ਆਹ ਦਿਖਾ ਧਰਮ ਟੂਲ ਪਹਿਲਾਂ ਤਾਂ ਲੈ ਯਾਰ ਪੂਰੇ ਸ਼ੌਂਕ ਨਾਲ।
ਹਾਂ।
ਉਸਤਾਦ ਇਹ ਦੱਸ ਵੀ ਇਹ ਕਿਹੜੇ ਆਪਣੇ ਮਿਸਤਰੀ ਦੀ ਬਣਾਈ ਹੋਈ ਆ ਬਾਈ?
ਇਹ ਭਵਾਨੀਗੜ੍ਹ ਬਣੀ ਹੋਈ ਆ ਵੀਰੇ।
ਭਵਾਨੀਗੜ੍ਹ ਵਾਲਿਆਂ ਦੀ।
ਹਾਂ।
ਭਵਾਨੀਗੜ੍ਹ ਬਹੁਤ ਬਣਾਉਂਦੇ ਆ, ਇਹ ਕਿਹੜਿਆਂ ਦੀ ਆ?
ਇਹ ਪੋਪੋ ਗੋਲਡ ਵਾਲਿਆਂ ਦੀ ਆ।
ਪੋਪੋ ਗੋਲਡ ਵਾਲਿਆਂ ਦੀ ਆ। ਮੈਂ ਵੀ ਕਿਹਾ, ਮੈਂ ਕਿਹਾ ਯਾਰ ਇਹ ਕਿਸੇ ਚੰਗੇ ਕਾਰੀਗਰ ਦੀ ਬਣੀ ਹੋਈ ਆ। ਤੇ ਧਰਮੇ ਆਹ ਦਿਖਾ ਓਏ, ਲੈ ਚਾਦਰ ਬਈ, ਸਾਈਡਾਂ ਵਾਲੀ ਚਾਦਰ ਇਹਦੀ ਕਿੰਨੀ ਗਹਿ ਚ ਲੱਗੀ ਹੋਊ?
ਹਾਂਜੀ ਹਾਂ।
ਕਿੰਨੇ ਕੁ ਚ ਹੋਊ ਜੀ ਇਹ? ਧਿਆਨ ਚ ਨਹੀਂ। ਲੈ ਵੀ ਸੱਜਣੋ, ਪੂਰੀ ਹੈਵੀ ਚ ਯਾਰ, ਹਨਾ। ਇਹ ਬਾਈ ਨਾ ਐਵੇਂ ਕਹਿੰਦੀ ਸਿੱਧੇ ਸਾਦੇ ਚ ਬੰਦੇ ਨੇ ਤੇ ਸੱਚ ਜੇ ਬੋਲਣ ਵਾਲੀ ਨੇ, ਤੁਹਾਨੂੰ ਇਹ ਵੀ ਦੱਸ ਦਿੰਦਾ।
ਆਹ ਆਹ ਚੀਜ਼ਾਂ ਨਹੀਂ ਆਮ ਟਰਾਲੀ ਦੇ ਮਿਲਦੀਆਂ ਨਹੀਂ ਹੈਗੀਆਂ।
ਆਹ ਆਹ ਚੀਜ਼ਾਂ ਜੀ।
ਆਹ ਚੀਜ਼ਾਂ ਮਿਲਦੀਆਂ ਨਹੀਂ ਹੈਗੀਆਂ ਆਮ ਟਰਾਲੀ ਦੇ,
ਹਾਂ,
ਇਹ ਪੂਰੀ ਆਪਣੀ ਹੈਵੀ ਵਾਲੀ ਹੈ।
ਸਪੋਰਟਾਂ ਪੂਰੀਆਂ ਨਰੋਈਆਂ ਲੱਗੀਆਂ ਹੋਈਆਂ ਨੇ।
ਓਕੇ, ਚੱਲ ਸਪੋਰਟਾਂ ਤਾਂ ਹੁਣ ਹੈਗੀ ਨੇ ਇਹਦੀ ਹੈਵੀ ਚ, ਹਨਾ, ਤੇ ਆਪਾਂ ਨੂੰ ਦੱਸਦੀ ਆ ਆ ਵੀ ਮਤਲਬ ਜਿਵੇਂ ਕਹਿੰਦੀ ਜਿਹੜੇ ਕਾਰਨਰ ਨੇ, ਹਨਾ, ਤੇ ਪੂਰੇ ਹੈਵੀ ਚ ਹੀ ਬਣਾਏ ਹੋਏ ਆ, ਖੂੰਜਿਆਂ ਤੋਂ ਹੀ ਕੋਈ ਚੀਜ਼ ਹਿਲਦੀ ਹੁੰਦੀ ਆ। ਤੇ ਆਹ ਹੁੱਕਾ ਹਾਕਾਂ ਵੀ ਦੇਖ, ਆਹ ਉਸਤਾਦ ਕਾਹਦੇ ਵਾਸਤੇ ਹੁੰਦੀ ਆ? ਵੀ ਖਿੱਚਣ ਵਾਸਤੇ।
ਇਹ ਆਪਣੇ, ਹਾਂ, ਜੇ ਟਰਾਲੀ ਖੁੱਭ ਜੇ ਤਾਂ ਟੋਚਨ ਤੋਂ ਇੱਥੋਂ ਪਾਵੇ, ਟਰੈਕਟਰ ਤੋਂ ਨਾ ਪਾਵੇ ਕਿਤੋਂ ਵੀ।
ਹਾਂ, ਅੱਛਾ,
ਹਾਂ, ਇੱਥੋਂ ਪਾਵੇ ਕਿਉਂ ਟਰੈਕਟਰ ਟਰੈਕਟਰ ਨਹੀਂ ਖੁੱਭਦਾ ਹੁੰਦਾ, ਟਰਾਲੀ ਖੜਾਉਂਦੀ ਹੁੰਦੀ ਹੈ।
ਟਰਾਲੀ ਹੁਬਦੀ ਹੁੰਦੀ ਹੈ, ਇਹ ਵੀ ਗੱਲ ਹੈ, ਕਿਉਂਕਿ ਜਦੋਂ ਦੋ ਟਰੈਕਟਰ ਪੈ ਗਏ, ਦੋਨਾਂ ਦਾ ਮਤਲਬ ਜ਼ੋਰ ਟਰਾਲੀ ਨਾਲ ਪਊ, ਫਿਰ ਟਰਾਲੀ ਜਿਹਦੀ ਹੋਵੇ
ਹਾਂ, ਟਰਾਲੀ ਖਿੱਚੂ, ਟਰਾਲੀ ਨਾਲ ਖਿੱਚੂ। ਦੋਨੇ ਪਾਸੇ ਦੇ ਸਪੋਰਟਾਂ ਲੱਗੀਆਂ ਹੋਈਆਂ ਨੇ।
ਟਰੈਕਟਰ ਪੈਣਗੇ, ਇੱਕ ਉਧਰਲੇ ਪਾਸੇ ਪੈ ਜੂ।
ਉਧਰ ਵੀ ਪੈ ਸਕਦਾ।
ਹਾਂ
ਲੈ ਵੀ ਸੱਜਣਾ, ਗੱਲ ਇਹ ਵੀ ਹੈ, ਹਨਾ, ਇਹ ਵੀ ਫਿਰ ਹੈਵੀ ਟਰਾਲੀ ਨੂੰ ਜ਼ਰੂਰਤ ਹੈ ਇਹ ਚੀਜ਼ਾਂ ਦੀ।
ਹਾਂ ਹਾਂ, ਜਿਵੇਂ ਆਪਣੀ ਸਿੰਪਲ ਹੁੰਦੀ ਆ, ਪਹਿਲਾਂ ਹੁੰਦੀਆਂ ਸੀ ਟਰਾਲੀਆਂ।
ਜੇ ਇੱਕ ਤਾਂ ਇੱਕ ਤਾਂ ਜਮਾਂ ਹੀ ਸਿੱਧੀ ਹੁੱਕ ਹੁੰਦੀ ਸੀ, ਉਹਦੇ ਨਾਲ ਇਹ 'ਚ ਫਰਕ ਹੈ, ਉਹਦੇ ਨਾਲ ਥੋੜਾ।
ਹਾਂ, ਉਹ ਨੇ ਉਹ ਚ ਉਹ ਮਾੜੇ ਦਾ ਫਰਕ ਹੋਊਗਾ, ਮੱਸੀ ਹੁੱਕ ਨਹੀਂ ਹੈਗੀ ਪਰ ਇਹ।
ਅੱਛਾ, ਠੀਕ ਆ।
ਹਾਂ,
ਤੇ ਉਸਤਾਦ ਇਹਦਾ ਇਹਦਾ ਸਾਈਜ਼ ਕਿੰਨਾ?
ਇਹਦਾ ਗਿਆਰਾਂ ਸਾਢੇ ਛੇ ਆ ਇਹ,
ਗਿਆਰਾਂ ਫੁੱਟ ਤੇ ਹੈਗੀ ਲੰਮੀ ਤੇ ਸਾਢੇ ਛੇ ਫੁੱਟ ਹੈਗੀ ਚੌੜੀ।
ਸਾਢੇ ਛੇ ਹੈਗੇ ਚੌੜੀ।
ਓਕੇ, ਤੇ ਇਹਦੇ ਨੂੰ ਪੰਪ ਕਿੰਨੇ ਇੰਚੀ ਲੱਗਿਆ ਹੋਇਆ?
ਇਹਨੂੰ ਪੰਜ ਇੰਚੀ ਪੰਪ ਲੱਗਿਆ ਹੋਇਆ, ਤਿੰਨ ਵਾਰੀ ਖੁੱਲਦਾ ਇਹ, ਤਿੰਨ ਸਟੇ ਖੁੱਲਦਾ ਗਾ ਇਹ।
ਅੱਛਾ, ਮਤਲਬ ਪੰਜ ਇੰਚੀ ਦਾ ਹੈਗਾ ਪੰਪ, ਤਿੰਨ ਸਟਿਆਂ 'ਚ ਖੁੱਲਦਾ, ਯਾਨੀ ਕਿ ਟਰਾਲੀ ਜਮਾ ਸਿੱਧੀ ਕਰ ਦਿੰਦਾ,
ਹਾਂ ਹਾਂ, ਤਿੰਨ ਸਟੇਆਂ ਚ ਖੁੱਲ, ਜਮਾ ਸਿੱਧੀ ਕਰ ਦਿੰਦਾ, ਥੱਲੇ ਲੱਗ ਜਾਂਦੀ ਹੈ ਮਗਰੋਂ।
ਮਗਰੋਂ ਥੱਲੇ ਲੱਗ ਜਾਂਦੀ ਹੈ।
ਹਾਂ ਬਸ।
ਠੀਕ, ਤੇ ਇਹਦਾ weight ਕਿੰਨਾ ਹੋਊ ਬਾਈ?
ਇਹ ਜਾਂ ਬਿਨਾਂ ਟਾਇਰਾਂ ਤੋਂ ਵੀਰੇ ਤੇਈ ਕੁਆਂਟਲ ਦੀ ਆ ਇਹ।
ਹਾਂ, ਬਿਨਾਂ ਟਾਇਰਾਂ ਤੋਂ ਤੇਈ ਕੁਇੰਟਲ ਦੀ।
ਹਾਂ, ਪਿੱਛੇ ਉਦੋਂ ਬਾਅਦ ਚੈਨਰ ਲੱਗਿਆ ਹੋਇਆਗਾ ਡਾਲੇ ਦੇ ਥੱਲੇ।
ਓਕੇ,
ਹਾਂ, ਉਦੋਂ ਸਮਾਨ ਬਾਅਦ ਚ ਕੁਛ ਲੱਗਿਆ ਹੋਇਆਗਾ, ਕੁਛ ਲਿਹਾ ਨਹੀਂ ਹੈਗਾ, ਭੋਰਾ ਲੱਗਿਆ ਹੈਗਾ ਚੈਨਰ।
ਅੱਛਾ, ਜਿੰਨਾ ਮਤਲਬ ਮਿਸਤਰੀ ਨੇ ਲਾਇਆ ਤੇ ਉਦੋਂ ਆ ਕੇ ਭੋਰਾ ਆਪਾਂ ਲੋਹਾ ਵੱਧ ਲਵਾਤਾ, ਜਿਹੜੀ ਕਮੀ ਕੋਈ ਰਹਿ ਗਈ ਤੇ ਕਢਵਾਤੀ।
ਹਾਂ, ਵੱਧ ਲਵਾਇਆਗਾ। ਹਾਂ, ਕਢਵਾਤੀ ਆਪਾਂ।
ਓਕੇ, ਧਰਮੇ ਕੈਮਰਾ ਮਾਰ, ਤੂੰ ਦੇਖ ਯਾਰ, ਪਹਿਲੀ ਟਰਾਲੀ ਹੈ ਜਿਹੜੀ ਆਪਾਂ ਇੰਨੀ ਹੈਵੀ ਦੇਖ ਰਹੇ ਹਾਂ। ਆਹ ਬਾਈ ਹੋਰਾਂ ਨੇ ਦੇਖ ਹੋਰ ਵੀ ਤਿਆਰ ਕਰਾਇਆ, ਇਹ ਅੰਦਰ ਇੱਧਰ ਦੀ ਦਿਖਾ, ਦੇਖ ਗਾਡਰ ਪੂਰੇ ਦੇ ਪੂਰੇ ਲਾਏ ਹੋਏ ਨੇ ਬਾਈ, ਕਮਾਲ ਕੀਤੀ ਪਈ ਆ। ਤੇ ਉਸਤਾਦ ਇਹ ਚ ਫਰਸ਼ ਕਿੰਨੇ ਐਮਐਮ ਦਾ ਹੋਊ?
ਇਹ ਚ ਫਰਸ਼ ਪੰਜ ਐਮ ਐਮ ਦਾ ਜਹਾਜ਼ੀ ਫਰਸ਼ ਹੈ।
ਜਹਾਜੀ ਫਰਸ਼ ਆ ਦੇ, ਜਹਾਜੀ ਫਰਕ ਆ ਆ ਇੱਥੋਂ ਪਤਾ ਲੱਗਦਾ ਹੁੰਦਾ ਆਹ ਨਾ ਤੁਹਾਨੂੰ, ਜਿਹੜੇ ਆਹ ਚੱਕਰ ਨੇ ਇਹ ਜਹਾਜੀ ਚਾਦਰ ਚ ਮਿਲਣੇ ਆ, ਹੋਰ ਕਿਸੇ ਚ ਨਹੀਂ ਹੁੰਦੇ, ਆਪਣੇ ਵਾਲੀਆਂ ਚਾਦਰਾਂ ਚ ਨਹੀਂ ਇਹ ਹੁੰਦੇ। ਤੇ ਇਹਦਾ ਬਾਈ ਬੈੱਡ ਕਿੰਨਾ ਉੱਚਾ ਹੈ?
ਇਹਦਾ ਬੈੱਡ ਸਾਢੇ ਤਿੰਨ ਫੁੱਟ।
ਸਾਢੇ ਤਿੰਨ ਫੁੱਟ ਰੈਡੀ ਹੈ।
ਹਾਂ, ਰੈਡੀ ਹੈ।
ਓਕੇ, ਲੈ ਮਿੱਤਰੋ ਸਾਢੇ ਤਿੰਨ ਫੁੱਟ ਰੈਡੀ ਆ। ਤੇ ਹੋਰ ਬਾਈ ਤੁਸੀਂ ਤੂੜੀ ਤੇ ਲਾਈ ਹੈ ਟਰਾਲੀ ਇਹ, ਫਿਰ ਇਹਦੀ ਉੱਪਰਲੀ ਟੋਪੀ ਵੀ ਹੋਣੀ ਆ?
ਹਾਂਜੀ ਹਾਂ, ਉੱਪਰਲੀ ਟੋਪੀ ਹੈਗੀ ਆਪਣੇ ਕੋਲੇ।
ਹੈਗੀ ਆ?
ਹਾਂ, ਵਿਦ ਨਾਲ ਦਵਾਂਗੇ ਉਹ ਵੀ ਆਪਾਂ।
ਲੈ ਵੀ ਸੱਜਣ, ਉਹ ਵੀ ਆਪਾਂ ਨਾਲ ਦੇਣੀ ਆ।
ਹਾਂ, ਤੇ ਇੱਕ ਪਿੱਛੇ ਤੂੜੀ ਵਾਲੀ ਦਾ ਡਾਲਾ ਵੀ ਆਪਣੇ ਕੋਲੇ ਅੱਡ।
ਅੱਛਾ, ਜਿਹੜਾ ਇਹਦੇ ਮਗਰ ਡਾਲਾ ਲੱਗੂ, ਇਹ ਡਾਲੇ ਦੇ ਉੱਪਰ ਆਪਾਂ ਉਹ ਵੀ ਦੇਵਾਂਗੇ।
ਹਾਂ ਹਾਂ, ਉਹ ਵੀ ਇਹਦੇ ਉੱਤੇ ਵੀ ਲੱਗੂ, ਇੱਕ ਇਹਦੇ ਥੱਲੇ ਜਾਲੀ ਵਾਲਾ ਅੱਡ ਬਣਾਇਆ ਹੋਇਆ ਆਪਣਾ, ਉਹ ਸਪੈਸ਼ਲ ਤੂੜੀ ਵਾਲੀ ਲਈ ਆ ਜਾਂ ਚਾਰ ਲਈ ਆ।
ਹਾਂ, ਅੱਛਾ, ਜਾਲੀ ਵਾਲਾ।
ਆਹ ਡਾਲਾ ਤਾਂ ਆਪਾਂ ਵੈਸੇ ਕਿਤੇ ਨਹੀਂ ਲਾ ਲਈਦਾ, ਨਹੀਂ ਉਹੀ ਰਹਿੰਦਾ ਗਾ ਆਪਣੇ।
ਓਕੇ, ਠੀਕ ਆ, ਇਹ ਤਾਂ ਮਤਲਬ ਕੁਦਰ ਲੋਡ ਪੈ ਜੇ ਤਾਂ ਲਾਉਣੇ ਆ।
ਹਾਂ, ਊਂ ਇਹ ਤਾਂ ਊਂ ਲਾਇਆ ਹੁਣ ਆਪਾਂ ਵੈਸੇ।
ਠੀਕ ਹੈ, ਠੀਕ ਹੈ। ਤੇ ਬਈ ਟਾਇਰ ਇਹਦੇ ਕਿਹੜੀ ਕੰਪਨੀ ਦੇ ਨੇ? ਚੌਕੜਾ
ਐਮ ਆਰ ਐਫ ਦੇ ਟਾਇਰ ਨੇ, ਚੌਕੜੇ ਬੇਦਾਗ ਨੇ।
ਬੇਦਾਗ ਨੇ।
ਹਾਂਜੀ,
ਓਕੇ, ਤੇ ਲੈ ਮਿੱਤਰੋ ਬੇਦਾਗ ਟਾਇਰ ਨੇ ਤੇ ਚੌਕੜਾ ਐਮ ਆਰ ਐਫ ਦਾ, ਹਨਾ ਜੀ?
ਤੇ ਕਿੰਨੇ ਨਟੀ ਹੱਬ ਹੋਊ ਇਹਨੂੰ?
ਇਹਨੂੰ ਦਸ ਇਹਨੂੰ ਦਸ ਨਟੀ ਹੈ ਜੀ।
ਦਸ ਨਟੀ ਹੱਬ ਹੈ। ਓਕੇ। ਤੇ ਸੱਜਣਾ ਹੁਣ ਇਹ ਗੱਲ ਦੱਸ ਵੀ ਜੇ ਕਿਸੇ ਭਰਾ ਨੇ ਇਹ ਲੈਣੀ ਹੋਈ, ਪਹਿਲਾਂ ਤਾਂ ਆਪਣਾ ਐਡਰੈਸ ਸਮਾ ਦੇ, ਬਾਅਦ ਚ ਦੱਸੀ ਰੇਟ। ਤੇ ਇਹ ਕਿੱਥੇ ਜੇ ਆਪਣਾ ਮਤਲਬ ਘਰ ਪੈ ਜਾਂਦਾ?
ਇਹ ਆਪਣਾ ਧਨੌਲੇ ਚ ਕੋਠੇ ਕਾਲਗੜ੍ਹ ਮਹਾਵੀਰ ਰੋਡ ਤੇ ਆਪਣੇ ਘਰ ਪੈਂਦੇ ਨੇ।
ਮਹਾਵੀਰ ਰੋਡ ਤੇ ਕੋਠੇ ਕਾਲਗੜ੍ਹ, ਧਨੌਲੇ ਦੇ ਨੇੜੇ।
ਹਾਂ, ਧਨੌਲੇ ਦੇ ਨੇੜੇ, ਹਾਂ, ਦੀਪਕ ਢਾਬੇ ਦੇ ਨੇੜੇ।
ਓਕੇ, ਮਤ ਦੀਪਕ ਢਾਬੇ ਦੇ ਨੇੜੇ, ਠੀਕ ਹੈ।
ਹਾਂਜੀ।
ਤੇ ਬਈ ਹੁਣ ਇਹ ਦੱਸੀ ਵੀ ਇਹਦੀ ਡਿਮਾਂਡ ਕੀ ਹੈ, ਇਹ ਕਿੰਨੇ ਦੀ ਟਰਾਲੀ ਦੇਂਗਾ?
ਇਹ ਆਪਾਂ ਦੋ ਤੀਹ ਦੀ ਦੇਵਾਂਗੇ ਜੀ।
ਦੋ ਲੱਖ ਤੇ ਤੀਹ ਹਜ਼ਾਰ ਰੁਪਏ ਦੀ।
ਹਾਂਜੀ, ਮਾਨਤਾਨ ਕਰਾਂਗੇ ਜੀ।
ਇਹਦੇ ਵਿੱਚ ਮਾਨਤਾਨ ਕਰੇਗਾ ਨਾ? ਠੀਕ ਹੈ। ਤੇ ਲੈ ਮਿੱਤਰੋ, ਬਾਕੀ ਬਈ ਮਾਨਤਾਨ ਵੀ ਕਰੂਗਾ ਖੁੱਲੇ ਜਿਹੇ ਦਿਲ ਨਾਲ।
ਹਾਂ, ਮੌਕੇ ਤੇ ਮਾਨਤਾਨ।
ਤੇ ਤੁਹਾਡਾ ਕੰਟੈਕਟ ਨੰਬਰ ਦੱਸਿਓ ਕਰਾ, ਕਿਹੜੇ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰਨ ਕਰਨ ਬਾਈ?
ਉਨਾਨਵੇਂ ਛੇ ਉਨਾਨਵੇਂ ਜ਼ੀਰੋ ਅਠਾਸੀ ਪੰਤਾਲੀ,
ਉਨਾਨਵੇਂ ਛੇ ਸੌ
ਉਨਾਨਵੇਂ ਛੇ ਉਨਾਨਵੇਂ ਜ਼ੀਰੋ ਅਠਾਸੀ ਪੰਤਾਲੀ।
ਜ਼ੀਰੋ ਅਠਾਸੀ ਪੰਤਾਲੀ। ਲੈ ਮਿੱਤਰੋ, ਇਸ ਨੰਬਰ ਤੇ ਸੰਪਰਕ ਕਰ ਲਿਓ ਜੇ ਕਿਸੇ ਭਰਾ ਨੇ ਆਹ ਗਹਿਣਾ ਲਿਜਾਣਾ ਤੇ ਪੂਰੇ ਸ਼ੌਂਕ ਨਾਲ ਬਾਈ ਦੀ ਟਰਾਲੀ ਤਿਆਰ ਕਰਾਈ ਹੋਈ ਹੈ।
ਹਾਂਜੀ,
ਦੁਬਾਰੇ ਫੇਰ ਦੱਸ ਦਿੰਨੇ ਆ ਵੀ।
ਇਹਦੇ ਥੱਲੇ ਵੀ ਨਾ ਜਿਹੜੇ ਆਹ ਗਾਡਰ ਨੇਗੇ, ਜਿਹੜੇ ਆਹ ਗਾਡਰਾਂ ਦੇ ਵਿੱਚ ਗਾਡਰ ਪਏ ਨੇ, ਜਿਨ੍ਹਾਂ ਨਾਲ ਲਿਫਟ ਚੱਕੀ ਜਾਂਦੀ ਹੈ, ਉਹਨਾਂ ਦੀ ਵੀ ਲੇਡ ਸਾਰੀ ਅੰਦਰੋਂ ਐ ਭਰੀ ਹੋਈ ਹੈ, ਡਬਲ ਲੇਡ ਭਰੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ। ਅੱਛਾ, ਉਹਨਾਂ ਦੀ ਵੀ ਡਬਲ ਰੇਟ ਭਰੀ ਹੋਈ ਹੈ।
ਹਾਂ, ਜਿਵੇਂ ਇੱਕ ਤਾਂ ਇਹ ਐ ਹੋ ਗਏ, ਉਹਨਾਂ ਦੇ ਅੰਦਰ ਐ ਫੇਰ ਲੇਡ ਭਰੀ ਹੋਈ ਹੈਗੀ।
ਹਾਂਜੀ, ਓਕੇ, ਯਾਨੀ ਕਿ ਪੂਰੀ ਤਸੱਲੀ
ਹਾਂ ਹਾਂ,
ਪੂਰੀ ਤਸੱਲੀ ਵਾਲੀ ਟਰਾਲੀ ਹੈ ਜੀ।
ਕੀਤੀ ਹੋਈ ਹੈ। ਫੇਰ ਹੀ weight ਇਹਦਾ ਜਿਵੇਂ ਕਿ ਜੀ ਤੇਈ ਕੁਇੰਟਲ ਬਣਿਆ,
ਸਾਢੇ ਤੇਈ ਕੁਇੰਟਲ ਵਾਂਗੂ ਵਜਨ ਹੈ ਇਹਦਾ।
ਸਾਢੇ ਤੇਈ ਕੁਇੰਟਲ ਵਾਂਗੂ। ਓਕੇ। ਤੇ ਲਓ ਮਿੱਤਰੋ, ਹਾਂ ਪੂਰੀ ਜਿਵੇਂ ਕਹਦੀ ਹੁੱਕ ਹੱਕ ਮਜ਼ਬੂਤ ਹੈ ਤੇ ਭਵਾਨੀਗੜ੍ਹ ਵਾਲਿਆਂ ਦੀ ਬਣੀ ਹੋਈ ਹੈ ਇਹ, ਪੋਪੋ ਗੋਲਡ ਵਾਲਿਆਂ ਦੀ, ਹਨਾ।
ਟਾਇਰ ਟਾਇਰ ਸਾਡੇ ਆਪਦੇ ਲੈ ਕੇ ਪਾਏ ਹੋਏ ਨੇ ਐਮ ਆਰ ਐਫ ਦੇ।
ਤੇ ਯਾਨੀ ਕਿ ਸੱਜਣੋ ਪੂਰੀ ਗਾਰੰਟੀ ਵਾਲੀ ਚੀਜ਼ ਆ ਯਾਰ, ਜਿਹੜੇ ਵੀ ਭਰਾ ਲੈ ਕੇ ਜਾਣਗੇ ਨਾ ਯਾਦ ਹੀ ਰੱਖਣਗੇ।
ਉੱਪਰ ਜਿਹੜੀ ਉੱਪਰ ਜਿਹੜੀ ਟੋਪੀ ਹੈਗੀ ਉਹ ਨਾਲ ਦੇਵਾਂਗੇ।
ਹਾਂ, ਉਹ ਨਾਲ ਦਵਾਂਗੇ।
ਹਾਂ।
ਤੇ ਠੀਕ ਆ ਮਿੱਤਰੋ, ਲਓ ਤੁਹਾਨੂੰ ਨਾ ਟੋਪੀ ਵੀ ਜਿਹੜੀ ਨਾਲ ਮਿਲੂ ਤੇ ਸਕਰੀਨਸ਼ਾਟ ਵੀ ਨਾਲ ਅਸੀਂ ਲਾ ਦਾਂਗੇ ਟੋਪੀ ਦਾ, ਦੇਖ ਵੀ ਲਿਓ ਕਿੰਨੀ ਕੁ ਚੰਗੀ ਹੈ ਤੇ ਕਰ ਲਿਓ ਸੰਪਰਕ ਬਾਈ ਦੇ ਨਾਲ।